ਤਾਂ ਸਭ ਤੋਂ ਪਹਿਲਾ ਸਵਾਲ, ਸੈਕਸ ਸਮੱਸਿਆ ਕੀ ਹੈ ਤੇ ਇਹਦੇ ਕਾਰਨ ਕੀ?
ਕਿ ਇਹ ਜਿਹੜੀਆਂ ਸਮੱਸਿਆਵਾਂ ਨਹੀਂ ਹੁੰਦੀਆਂ, ਇਹ ਕੁਦਰਤੀ ਬਹਾਵ ਵੀ ਹੁੰਦੇ ਆ। ਹੁਣ ਜਿਹੜੀ ਪੰਜਾਬ ਦੀ ਜਿਹੜੀ ਖਾਸ ਕਰਕੇ ਜਿਹੜੀ ਹਰੀ ਹਰੇ ਇਨਕਲਾਬ ਦੇ ਜਿਹੜੇ ਖਿੱਤਾ ਹੈਗਾ, ਉੱਥੇ ਰੀਪਰੋਡਕਟਿਵ ਹੈਲਥ ਬੜੀ ਤੇਜ਼ੀ ਨਾਲ ਗਿਰੀ ਆ। ਉਹਦੇ ਵਿੱਚੋਂ ਸਭ ਤੋਂ ਵੱਡਾ ਕਾਰਨ ਰਿਹਾ ਇਨਵਾਇਰਨਮੈਂਟ ਦਾ। ਬੜੀ ਤੇਜ਼ੀ ਨਾਲ, ਇੱਕ ਤਾਂ ਉਹਨਾਂ ਦਾ ਸਲੋ ਸਲੋ ਬਦਲਾਅ ਆਉਣੇ ਸੀ ਜਿਹੜੇ, ਇੱਕ ਬੜੇ ਤੇਜ਼ੀ ਨਾਲ ਆਏ।
ਹੂੰ
ਔਰ ਜਿਵੇਂ ਹੁਣ ਕਈ ਪੈਸਟੀਸਾਈਡ ਜਿਹੜੀਆਂ ਹੁੰਦੀਆਂ, ਉਹਨਾਂ 'ਚ ਐਸਟ੍ਰੋਜਨ ਜਾਂ ਕੁਛ ਇਸ ਤਰ੍ਹਾਂ ਦੇ ਹਾਰਮੋਨਸ ਹੁੰਦੇ ਆ, ਜਿਹੜੇ ਮਨੁੱਖ ਦੇ ਕੁਦਰਤੀ ਹਾਰਮੋਨਸ ਆ, ਉਹਨਾਂ ਦੀ ਮਿਮਿਕਰੀ ਕਰਦੇ ਨੇ।
ਹੂੰ
ਮਿਮਿਕਰੀ ਮਤਲਬ ਨਕਲ ਕਰਦੇ ਨੇ, ਤਾਂ ਬੋਡੀ ਕਈ ਵਾਰੀ ਉਸ ਨੂੰ ਸਮਝ ਨਹੀਂ ਸਕਦੀ। ਇਹ ਪਿਛਲੇ ਵੀਹ ਸਾਲਾਂ 'ਚ ਜਿਹੜਾ ਬੱਚੇ, ਨੌਜਵਾਨ ਜਿਹੜੇ ਬੱਚੇ ਹੋ ਰਹੇ ਹੁੰਦੇ ਸੀ, ਉਹ ਜਿਹੜੇ ਦੇਸੀ ਟੋਟਕਿਆਂ ਵਾਲੇ ਜਿਹੜੇ ਡਾਕਟਰ ਸੀਗੇ, ਕੰਧਾਂ ਤੇ ਛਾਪੇ ਹੁੰਦੇ ਸੀ ਤਾਕਤ ਵਧਾਉਣ ਵਾਲੇ ਜਿਹੜੇ, ਇਹਨਾਂ ਨੇ ਲੋਕਾਂ ਦੇ ਮਨਾਂ 'ਚ ਬਿਠਾਇਆ, ਤੂੰ ਪਤਾ ਨਹੀਂ ਕਿੱਡਾ ਵੱਡਾ ਗੁਨਾਹ ਕਰ ਬੈਠਾ ਹੈ, ਤੂੰ ਕਿੱਡੀ ਵੱਡੀ ਗਲਤੀ ਕਰ ਬੈਠਾ ਹੈ, ਹੁਣ ਤੇਰੇ ਤੋਂ ਬਾਅਦ ਤੇਰੇ 'ਚ ਉਹ ਸ਼ਕਤੀ ਰਹੀ ਨਹੀਂ। ਉਹ ਵਿਆਹ ਤੋਂ ਪਹਿਲਾਂ ਹੀ ਕੰਬਣ ਲੱਗ ਜਾਂਦਾ ਹੈ ਬੱਚਾ, ਤੇ ਉਹਦੇ ਨਾਲ ਉਹਨੂੰ ਇੱਕ ਮਾਨਸਿਕ ਰੋਗੀ ਬਣਾਇਆ ਗਿਆ ਤਾਂ ਕਿ ਦਵਾਈਆਂ ਵੇਚਣ।
ਹੂੰ
ਉਹ ਉਹ ਨੌਜਵਾਨਾਂ ਦਾ ਵਿਚਾਰਾਂ ਦਾ ਕੋਈ ਭਲਾ ਨਹੀਂ ਹੋਇਆ, ਲੇਕਿਨ ਇਹ ਡਾਕਟਰ ਸੀ, ਇਹਨਾਂ ਕੋਲ ਪੰਜਾਹ ਪੰਜਾਹ ਸੌ ਸੌ ਕਿੱਲਿਆਂ ਦੇ ਮਾਲਕ ਜ਼ਰੂਰ ਬਣ ਗਏ ਆ।
ਹੂੰ
ਤਾਂ ਨੌਜਵਾਨਾਂ 'ਚ ਜਿਹੜੀ ਸੀ ਸੈਕਸ ਦੇ ਪ੍ਰਤੀ ਜਿਹੜੀ ਹੀਨ ਭਾਵਨਾ ਜਿਹੜੀ ਵਧੀ, ਉਹਨਾਂ 'ਚ ਇਹਨਾਂ ਦਾ ਜਿਹੜੇ ਸਾਡਾ ਇਲੀਗਲ ਜਿਹੜਾ ਲਿਟਰੇਚਰ ਸੀਗਾ, ਇਹਨਾਂ ਨੇ ਵੀ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ।
ਪੰਜਾਬ ਵਿੱਚ ਇਸ ਸਮੇਂ ਦੌਰਾਨ ਵੱਡੀਆਂ ਸਮੱਸਿਆਵਾਂ ਦਾ ਜਿੱਥੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਉੱਥੇ ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰਾਂਗੇ, ਇਸ ਵਿਸ਼ੇ ਤੇ ਖੁੱਲ੍ਹ ਕੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੁੰਦਾ। ਪਰ ਅੱਜ ਆਪਾਂ ਲੋਕਾਂ ਤੱਕ ਹਰ ਜਾਣਕਾਰੀ ਨੂੰ ਪਹੁੰਚਾਉਣ ਲਈ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਵਿਸ਼ਾ ਹੈ ਸੈਕਸ ਨਾਲ ਸੰਬੰਧਿਤ। ਸੈਕਸ ਸਮੱਸਿਆਵਾਂ ਪੈਦਾ ਹੋਣ ਦੇ ਕੀ ਕਾਰਨ ਹੈ, ਜਾਂ ਅੱਜ ਕੱਲ੍ਹ ਜਿਹੜੇ ਬੱਚੇ ਆਈ ਵੀ ਐਫ ਕੇਂਦਰਾਂ ਰਾਹੀਂ ਪੈਦਾ ਹੋ ਰਹੇ ਨੇ ਉਹਦੇ ਕੀ ਕਾਰਨ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਡਾਕਟਰ ਪ੍ਰਿਤਪਾਲ ਆਪਣੇ ਨਾਲ ਹੋਣਗੇ। ਬਾਈ ਜੀ, ਸਵਾਗਤ ਹੈ ਬਹੁਤ ਬਹੁਤ।
ਬਹੁਤ ਸ਼ੁਕਰੀਆ।
ਬਾਈ ਜੀ, ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰਨੀ ਆ, ਲੋਕ ਇਸ ਵਿਸ਼ੇ ਤੇ ਗੱਲ ਕਰਨ ਤੋਂ ਸ਼ਰਮ ਮਹਿਸੂਸ ਕਰਦੇ ਆ। ਤਾਂ ਸਭ ਤੋਂ ਪਹਿਲਾ ਸਵਾਲ, ਸੈਕਸ ਸਮੱਸਿਆ ਕੀ ਹੈ ਤੇ ਇਹਦੇ ਕਾਰਨ ਕੀ?
ਦੇਖੋ, ਪੰਜਾਬ ਦਾ ਜਾਂ ਪੂਰੇ ਭਾਰਤੀ ਸੰਸਕ੍ਰਿਤੀ ਦਾ ਦੁਖਾਂਤ ਇਹ ਰਿਹਾ ਕਿ ਉਹ ਸੈਕਸ ਦੇ ਉੱਤੇ ਗੱਲ ਨਹੀਂ ਕਰਨਾ ਚਾਹੁੰਦੇ, ਨਾ ਆਪਣੇ ਬੱਚਿਆਂ ਨੂੰ, ਬਜਾਏ ਕਿ ਇਸ ਨੂੰ ਦਬਾਉਣ ਦੇ।
ਹੂੰ ਹੂੰ ਹੂੰ
ਉਹ ਜੇ ਤੁਸੀਂ ਇੱਕ ਹੱਦ ਤੱਕ ਦਬਾਉਂਦੇ ਜਾਂਦੇ ਹੋ, ਮੁੜ ਕੇ ਕਈ ਵਾਰੀ ਹੁੰਦਾ ਕਿ ਵੱਡੀ ਬਿਮਾਰੀ ਦਾ ਕਾਰਨ ਵੀ ਬਣਦਾ।
ਹੂੰ ਹਾਂ
ਪਿਛਲੇ ਦਿਨ ਇੱਕ ਫਿਲਮ ਓ ਮਾਈ ਗੋਡ ਟੂ ਆਈ ਸੀ ਜਿਹੜੀ, ਉਹਨੇ ਬਹੁਤ ਸੋਹਣਾ ਜਿਹੜਾ ਟੌਪਿਕ ਛੋਇਆ ਕਿ ਇਹ ਜਿਹੜੀਆਂ ਸਮੱਸਿਆਵਾਂ ਨਹੀਂ ਹੁੰਦੀਆਂ, ਇਹ ਕੁਦਰਤੀ ਬਹਾਵ ਵੀ ਹੁੰਦੇ ਆ।
ਹੂੰ
ਤਾਂ ਪਹਿਲਾ ਜੀ ਹੁਣ ਜਿਹੜੀ ਪੰਜਾਬ ਦੀ ਜਿਹੜੀ ਖਾਸ ਕਰਕੇ ਜਿਹੜੀ ਹਰੀ ਹਰੀ ਇਨਕਲਾਬ ਦੇ ਜਿਹੜੇ ਖਿੱਤਾ ਹੈਗਾ, ਉੱਥੇ ਰੀਪਰੋਡਕਟਿਵ ਹੈਲਥ ਬੜੀ ਤੇਜ਼ੀ ਨਾਲ ਗਿਰੀ ਹੈ। ਜੋ ਰੀਪਰੋਡਕਟਿਵ ਹੈਲਥ ਦੀ ਗੱਲ ਆਉਂਦੀ ਹੈ ਨਾ, ਉਹ ਪੂਰੀ ਪੂਰੀ ਪ੍ਰਕਿਰਤੀ ਦੀ ਗੱਲ ਆਉਂਦੀ ਹੈ। ਇੱਥੇ ਪਸ਼ੂਆਂ ਦੀ ਵੀ ਗਿਰੀ ਹੈ ਰੀਪਰੋਡਕਟਿਵ ਹੈਲਥ, ਫੰਡਰ ਪਸ਼ੂ ਬਹੁਤ ਵਧੀਆ, ਉੱਥੇ ਮਨੁੱਖਾਂ ਦੀ ਵੀ ਵਧੀਆ, ਪਸ਼ੂ ਪੰਛੀਆਂ ਦੀ ਵੀ ਵਧੀਆ। ਪੰਛੀਆਂ 'ਚ ਵੀ ਪ੍ਰਜਾਤੀਆਂ ਬਹੁਤ ਸਾਰੀਆਂ ਡਿਕਲਾਈਨ ਹੋ ਗਈਆਂ, ਮਰੇ ਤਾਂ ਕਿਸੇ ਨੇ ਨਹੀਂ ਦੇਖੇ ਨਾ, ਬਸ ਜਨਮੇ ਨਹੀਂ। ਤਾਂ ਓਵਰਆਲ ਜਿਹੜੀ ਰੀਪਰੋਡਕਟਿਵ ਹੈਲਥ ਓਵਰਆਲ ਗਿਰੀ ਹੈ ਟੋਟਲ। ਉਹਦੇ ਵਿੱਚੋਂ ਸਭ ਤੋਂ ਵੱਡਾ ਕਾਰਨ ਰਿਹਾ এনवायरमेंਟ ਦਾ। ਬੜੀ ਤੇਜ਼ੀ ਨਾਲ, ਇੱਕ ਤਾਂ ਉਹਨਾਂ ਦਾ ਸਲੋ ਸਲੋ ਬਦਲਾਅ ਆਉਣੇ ਸੀ ਜਿਹੜੇ, ਇੱਕ ਬੜੇ ਤੇਜ਼ੀ ਨਾਲ ਆਏ। ਸਾਡਾ ਸਰੀਰ ਜਿਹੜਾ ਉਹ ਪੀੜ੍ਹੀ ਦਰ ਪੀੜ੍ਹੀ ਤੱਕ ਐਕਸੈਪਟ ਕਰ ਸਕਦਾ ਸੀਗਾ, ਪਰ ਇੱਕਦਮ ਜਿਹੜੇ ਚਾਰ ਪੀੜ੍ਹੀਆਂ 'ਚ ਦਸ ਪੀੜ੍ਹੀਆਂ ਜਿਹੜੇ ਬਦਲਾਅ ਆਉਣੇ ਚਾਹੀਦੇ ਸੀ, ਉਹ ਇੱਕ ਪੀੜ੍ਹੀ 'ਚ ਆ ਗਏ। ਉਹ ਸਰੀਰ ਨੇ ਉਸ ਤਰੀਕੇ ਨਾਲ ਉਸ ਨੂੰ ਝੱਲ ਨਹੀਂ ਸਕਿਆ। ਔਰ ਜਿਵੇਂ ਹੁਣ ਕਈ ਪੈਸਟੀਸਾਈਡ ਜਿਹੜੀਆਂ ਹੁੰਦੀਆਂ, ਉਹਨਾਂ 'ਚ ਐਸਟ੍ਰੋਜਨ ਜਾਂ ਕੁਛ ਇਸ ਤਰ੍ਹਾਂ ਦੇ ਹਾਰਮੋਨਸ ਹੁੰਦੇ ਆ, ਜਿਹੜੇ ਮਨੁੱਖ ਦੇ ਕੁਦਰਤੀ ਹਾਰਮੋਨਸ ਆ, ਉਹਨਾਂ ਦੀ ਮਿਮਿਕਰੀ ਕਰਦੇ ਨੇ। ਮਿਮਿਕਰੀ ਮਤਲਬ ਨਕਲ ਕਰਦੇ ਨੇ, ਤਾਂ ਬੋਡੀ ਕਈ ਵਾਰੀ ਉਸ ਨੂੰ ਸਮਝ ਨਹੀਂ ਸਕਦੀ, ਤਾਂ ਉਹਦੀ ਜਗ੍ਹਾ ਤੇ ਉਹ ਉਹ ਬੈਠ ਜਾਂਦੇ ਨੇ ਤੇ ਬੋਡੀ ਉਸ ਤਰ੍ਹਾਂ ਓਵਰ ਰਿਐਕਟ ਕਰਨਾ ਉਹ ਸ਼ੁਰੂ ਕਰ ਦਿੰਦੀ ਹੈ। ਇਸ ਸੰਬੰਧੀ ਤੁਹਾਨੂੰ ਗਾਇਨੀਕੋਲੋਜਿਸਟ ਅੱਛੀ ਤਰ੍ਹਾਂ ਇਸ ਚੀਜ਼ ਨੂੰ ਸਮਝ ਸਕਦੇ ਨੇ ਉਹ। ਦੂਸਰਾ ਇਹਦੇ 'ਚ ਇੱਕ ਉਸ ਤੋਂ ਵੱਡਾ ਹੈ ਕਿ ਸਟ੍ਰੈਸ, ਜਿਹੜੀ ਔਨਗੋਇੰਗ ਲਾਈਫ ਦੇ ਵਿੱਚ ਜਿਹੜਾ ਸੈਕਸ ਜਿਹੜਾ ਹੈਗਾ ਉਹ ਤੁਹਾਡੇ ਸਟ੍ਰੈਸ ਨਾਲ ਜੁੜਿਆ ਹੋਇਆ ਹੈ। ਜਿਹੜਾ ਤੁਸੀਂ ਸੈਕਸ ਉਦੋਂ ਹੀ ਕਰ ਸਕਦੇ ਹੋ ਤੁਸੀਂ ਇੰਜੋਏ ਮੋਡ 'ਚੋਂ, ਤੁਸੀਂ ਸਟ੍ਰੈਸਫੁਲ ਮੋਡ 'ਚ ਸੈਕਸ ਨਹੀਂ ਕਰ ਸਕਦੇ। ਪਹਿਲਾਂ ਲੋਕ ਬਾਹਰ ਜਾਂਦੇ ਸੀ, ਘੁੰਮਣ ਜਾਂਦੇ ਸੀ, ਜਾਂ ਇਹਨਾਂ ਕਾਰਨ ਇਹ ਸੀ ਨਾ ਵੀ ਇੰਜੋਏਫੁਲ ਹੋਵੇ, ਉੱਥੇ ਆਮ ਆਮ ਸਮੱਸਿਆ ਘਟਣ। ਔਰ ਇਹ ਇਸ ਤੋਂ ਇੱਕ ਵੱਡਾ ਕਾਰਨ ਜਿਹੜੇ ਆਉਣ ਜਿਹੜੇ ਆ ਲੀਫਲੈਟ ਕਲਚਰ ਚੱਲਿਆ ਇਹ ਪਿਛਲੇ ਵੀਹ ਸਾਲਾਂ 'ਚ, ਜਿਹੜਾ ਬੱਚੇ ਨੌਜਵਾਨ ਜਿਹੜੇ ਬੱਚੇ ਹੋ ਰਹੇ ਹੁੰਦੇ ਸੀ, ਉਹ ਜਿਹੜੇ ਦੇਸੀ ਟੋਟਕਿਆਂ ਵਾਲੇ ਜਿਹੜੇ ਡਾਕਟਰ ਸੀਗੇ, ਕੰਧਾਂ ਤੇ ਛਾਪੇ ਹੁੰਦੇ ਸੀ ਤਾਕਤ ਵਧਾਉਣ ਵਾਲੇ ਜਿਹੜੇ, ਇਹਨਾਂ ਨੇ ਲੋਕਾਂ ਦੇ ਮਨਾਂ 'ਚ ਬਿਠਾਇਆ ਤੂੰ ਪਤਾ ਨਹੀਂ ਕਿੱਡਾ ਵੱਡਾ ਗੁਨਾਹ ਕਰ ਬੈਠਾ ਹੈ, ਤੂੰ ਕਿੱਡੀ ਵੱਡੀ ਗਲਤੀ ਕਰ ਬੈਠਾ ਹੈ, ਹੁਣ ਤੇਰੇ ਤੋਂ ਬਾਅਦ ਤੇਰੇ 'ਚ ਉਹ ਸ਼ਕਤੀ ਰਹੀ ਨਹੀਂ। ਉਹ ਵਿਆਹ ਤੋਂ ਪਹਿਲਾਂ ਹੀ ਕੰਬਣ ਲੱਗ ਜਾਂਦਾ ਹੈ ਬੱਚਾ। ਹਨਾ, ਜਿਹੜੇ ਕੁਦਰਤੀ ਸੀ, ਜਿਵੇਂ ਹਸਤਮੈਥੁਨ ਸੀ, ਕੁਦਰਤੀ ਸੀਗਾ, ਤੇ ਕੁਦਰਤੀ ਬਹਾਵੇ 'ਚ ਕੋਈ ਨੁਕਸਾਨ ਨਹੀਂ ਹੈਗਾ। ਜਾਂ ਸਵਪਨ ਦੋਸ਼ ਹੋ ਜਾਣਾ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹ ਕੁਦਰਤੀ ਗੱਲ ਹੈ।
ਹੂੰ ਪਰ ਇਹਨੂੰ ਬਿਮਾਰੀ ਨਾਲ ਜੋੜਿਆ ਗਿਆ,
ਜੇ ਐਕਸੈਸ ਦਾ ਇਸ ਨੂੰ ਬਿਮਾਰੀ ਨਾਲ ਜੋੜਿਆ ਗਿਆ। ਜੇ ਉਹ ਵੀਰਜ ਦਾ ਇੱਕ ਕਣ ਹੇਠਾਂ ਡਿੱਗਦਾ ਸੀ, ਉਹਨੂੰ ਧਾਤ ਨਾਲ ਜੋੜਿਆ ਗਿਆ ਵੀ ਧਾਤ ਡਿੱਗਦੀ ਹੈ, ਤਾਂ ਉਹਦੇ ਨਾਲ ਉਹਨੂੰ ਇੱਕ ਮਾਨਸਿਕ ਰੋਗੀ ਬਣਾਇਆ ਗਿਆ ਤਾਂ ਕਿ ਦਵਾਈਆਂ ਵੇਚਣ। ਉਹ ਉਹ ਨੌਜਵਾਨਾਂ ਦਾ ਵਿਚਾਰਾਂ ਦਾ ਕੋਈ ਭਲਾ ਨਹੀਂ ਹੋਇਆ। ਉਹ ਛੁਪੇ ਰੂਪ ਚ ਜਾਂਦੇ ਸੀ ਇਹਨਾਂ ਲੋਕਾਂ ਕੋਲੇ, ਲੇਕਿਨ ਇਹ ਡਾਕਟਰ ਸੀ, ਇਹਨਾਂ ਕੋਲ ਪੰਜਾਹ ਪੰਜਾਹ ਸੌ ਸੌ ਕਿੱਲਿਆਂ ਦੇ ਮਾਲਕ ਜ਼ਰੂਰ ਬਣ ਗਏ ਆ।
ਹੂੰ
ਉਹਨਾਂ ਸਮੇਂ 'ਚ ਇਸ ਪ੍ਰਚਾਰ ਬਾਰੇ ਕੋਈ ਨਹੀਂ ਜਾਣਦਾ ਸੀ, ਲੇਕਿਨ ਉਹ ਚੋਰੀ ਚੋਰੀ ਨੌਜਵਾਨ ਪੜ੍ਹਦਾ ਸੀ ਉਸ ਬਾਰੇ। ਤਾਂ ਨੌਜਵਾਨਾਂ 'ਚ ਜਿਹੜੀ ਸੀ ਸੈਕਸ ਦੇ ਪ੍ਰਤੀ ਜਿਹੜੀ ਹੀਨ ਭਾਵਨਾ ਜਿਹੜੀ ਵਧੀ, ਉਹਨਾਂ 'ਚ ਇਹਨਾਂ ਦਾ ਜਿਹੜੇ ਸਾਡਾ ਇਲੀਗਲ ਜਿਹੜਾ ਲਿਟਰੇਚਰ ਸੀਗਾ, ਇਹਨਾਂ ਨੇ ਵੀ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ। ਨੱਬੇ ਪਰਸੈਂਟ ਨੌਜਵਾਨਾਂ 'ਚ ਸੈਕਸ ਦੀ ਕੋਈ ਸਮੱਸਿਆ ਨਹੀਂ ਹੁੰਦੀ, ਉਹ ਮਾਨਸਿਕ ਤੌਰ ਤੇ ਬਣਾਉਂਦੇ ਨੇ ਉਸ ਨੂੰ। ਦੂਸਰਾ ਇੱਕ ਜਿਹੜਾ ਹੁਣ ਜਿਹੜਾ ਸਪਰਮ ਕਾਊਂਟ ਦਾ ਥੱਲੇ ਡਿਕਲਾਈਨ ਕਰਨਾ, ਇਹ ਇੱਕ ਜ਼ਰੂਰ ਇੱਕ ਸੋਚਣ ਦਾ ਵਿਸ਼ਾ ਬਣਿਆ ਹੋਇਆ। ਔਰ ਲੇਡੀਜ਼ ਦੇ ਵਿੱਚ ਐਗਸ ਨਾ ਬਣਨੇ, ਇਹਦੇ 'ਚ ਹੈ ਕਿ ਜਿਹੜੀਆਂ ਪੈਸਟੀਸਾਈਡਸ ਦਾ ਬਹੁਤ ਓਵਰ ਯੂਜ਼ ਹੋਇਆ, ਕਿ ਉਹ ਜਿਹੜੀਆਂ ਕੁਝ ਪੈਸਟੀਸਾਈਡ ਇਸ ਤਰ੍ਹਾਂ ਦੀਆਂ ਆਈਆਂ ਜਿਹੜੀਆਂ ਪੈਸਟ ਨੂੰ ਮਾਰਨਾ ਚਾਹੁੰਦੀਆਂ ਸੀ, ਜਿਹੜੀਆਂ ਕੀੜੇ ਨੂੰ ਮਾਰਨਾ ਚਾਹੁੰਦੀਆਂ ਸੀ। ਕੀੜੇ ਦੀ ਜਗ੍ਹਾ ਤੇ ਉਹਨਾਂ ਨੇ ਸੋਚਿਆ ਕਿ ਇਹਨਾਂ ਦੀ ਰਿਪਰੋਡਕਟਿਵ ਹੈਲਥ ਤੇ ਅਟੈਕ ਕਰੀਏ ਅਸੀਂ, ਤਾਂ ਕਿ ਇਹਨਾਂ ਦੀ ਪ੍ਰਜਨਨ ਕਿਰਿਆ ਰੁਕੇ। ਜਦੋਂ ਤੁਸੀਂ ਕੀੜੇ ਦੀ ਪ੍ਰਜਨਨ ਕਿਰਿਆ ਰੋਕਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਉਹ ਜਿਹੜਾ ਕੈਮੀਕਲ ਹੈ ਉਹ ਕੀੜੇ ਨੂੰ ਤੇ ਮਨੁੱਖ ਨੂੰ ਅਲੱਗ-ਅਲੱਗ ਡਿਫਰੈਂਸ਼ੀਏਟ ਨਹੀਂ ਕਰਦਾ, ਉਹ ਸੇਮ ਰਿਐਕਟ ਉਹ ਮਨੁੱਖ ਤੇ ਕਰੂਗਾ।
ਹੂੰ
ਹਨਾ? ਔਰ ਨਾ ਹੀ ਕੋਈ ਉਹਦੇ ਤੇ ਪਾਬੰਦੀ ਸੀ ਵੀ ਇੰਨੀ ਮਾਤਰਾ ਕਰਨੀ ਹੈ, ਕਿਉਂਕਿ ਜਿਹੜੀ ਪਿੱਛੋਂ ਗਾਈਡਲਾਈਨ ਕੁਝ ਹੋਰ ਸੀ। ਦੁਕਾਨਦਾਰ ਨੇ ਆਪਦਾ ਕੋਈ ਗਿਫਟ ਲੈਣੀ ਸੀ ਕੰਪਨੀ ਤੋਂ, ਵੱਡੇ ਟੂਰ ਲੈਣੇ ਸੀ, ਉਹਨੇ ਹੋਰ ਵਧਾਇਆ। ਅਗਾਂਹ ਜਾ ਕੇ ਉਹਨੇ ਕਿਸਾਨ ਨੇ ਆਪਦੇ ਹਿਸਾਬ ਨਾਲ ਸੋਚਿਆ।
ਮਤਲਬ ਪੈਸਟੀਸਾਈਡ ਦੇ ਮਨੁੱਖ ਦੀ ਸਿਹਤ ਤੇ ਸਿੱਧੇ ਪ੍ਰਭਾਵ ਪਏ,
ਸਿੱਧੇ ਪ੍ਰਭਾਵ ਪਏ, ਔਰ ਉਹਨਾਂ ਨੇ ਰੀਪਰੋਡਕਟਿਵ ਹੈਲਥ ਨੂੰ ਜਿਹੜਾ ਉਹ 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 ਗਿਰਿਆ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜੇ ਪੈਸਟ ਤੇ ਜਿਹੜਾ ਕੀ ਕਹਿੰਦੇ ਉਸ ਨੂੰ, ਲਾਰਵਾ ਜਿਹੜਾ ਹੁੰਦਾ ਹਨਾ, ਜਿਹੜੀ ਉਹ ਹੈਗੀ ਆ ਮੱਖੀ ਜਿਹੜੀ ਹੈਗੀ ਆ, ਲਾਰਵਾ ਜਿਹੜਾ ਹੁੰਦਾ, ਉਹਦੇ ਜੀਨ ਤੇ ਮਨੁੱਖ ਦੇ ਜੀਨ ਜਿਹੜੇ ਸੱਠ ਪਰਸੈਂਟ ਤੱਕ ਜੀਨ ਇਕੁਅਲ ਹੁੰਦੇ ਆ, ਮਿਲਦੇ ਆ ਉਹਦੇ ਨਾਲ। ਤੇ ਜੇ ਉਹਦੇ ਰੀਪਰੋਡਕਟਿਵ ਹੈਲਥ ਤੇ ਅਟੈਕ ਕਰ ਰਹੇ ਆ ਥੋੜੇ ਕੈਮੀਕਲ, ਤਾਂ ਉਹ ਤੇ ਵੀ ਕਰਨਗੇ। ਪਹਿਲਾਂ ਜਿਹੜੇ ਪੈਸਟੀਸਾਈਡ ਸੀ ਉਹ ਪੈਸਟ ਨੂੰ ਮਾਰਦੀਆਂ ਸੀ ਡਾਇਰੈਕਟ, ਇਸ ਕਰਕੇ ਬੰਦੇ ਵੀ ਮਰਦੇ ਸੀ। ਹੁਣ ਬੰਦੇ ਨਹੀਂ ਮਰਦੇ, ਹਨਾ? ਲੇਕਿਨ ਹੁਣ ਪੈਸਟ ਪੈਸਟ ਮਰਦਾ ਨਹੀਂ ਹੈ, ਬਸ ਉਹ ਅਗਾਂਹ ਨਵੇਂ ਬੱਚੇ ਨੂੰ ਜਨਮ ਦੇਣ ਦੇ ਕਾਬਿਲ ਨਹੀਂ ਰਹਿੰਦਾ।
ਅੱਛਾ, ਜਿਹੜਾ ਪ੍ਰਭਾਵ ਹੈ ਹੌਲੀ ਹੌਲੀ ਲਗਾਤਾਰ ਵੱਧਦਾ ਜਾ ਰਿਹਾ, ਜਿਵੇਂ ਹੁਣ ਆਈਵੀਐਫ ਸੈਂਟਰ ਖੁੱਲ ਚੁੱਕੇ ਆ, ਤਾਂ ਇਦਾਂ ਦੀ ਜਿਹੜੀ ਸਿਚੁਏਸ਼ਨ ਸਿਰਫ ਉਸ ਕਰਕੇ ਬਣੀ ਹੈ?
ਵੱਧਦਾ ਜਾ ਰਿਹਾ। ਨਹੀਂ, ਉਹ ਡੈਫੀਨਿਟਲੀ ਉਹ ਸਾਡਾ ਫੂਡ ਕਲਚਰ 'ਚ ਵੀ ਆ ਗਿਆ।
ਹੂੰ
ਸਾਡਾ ਫੂਡ ਉਹਨਾਂ ਸਟਰੋਂਗ ਨਹੀਂ ਰਿਹਾ। ਦੂਸਰਾ, ਸਾਡੀ ਜਿਹੜੀ ਸੁਸਾਇਟੀ ਨੂੰ ਐਂਟੀ ਫੈਟ ਕੀਤਾ, ਜਿਹੜੇ ਸੈਕਸ ਹਾਰਮੋਨ ਬਣਦੇ ਆ, ਹਨਾ, ਉਹ ਸਾਡੇ ਕੋਲੇਸਟ੍ਰੋਲ ਤੋਂ ਬਣਦੇ।
ਹੂੰ
ਕੋਲੇਸਟ੍ਰੋਲ ਜਿਹੜਾ ਗੁੱਡ ਕੋਲੇਸਟ੍ਰੋਲ ਤੋਂ ਬਣਦੇ ਆ, ਹਨਾ?
ਹੂੰ
ਉਹ ਹੁਣ ਕੋਲੇਸਟ੍ਰੋਲ ਜੇ ਤੁਸੀਂ ਮਾਤਰਾ ਚ ਲੈ ਨਹੀਂ ਰਹੇ, ਫੈਟ ਨਹੀਂ ਲੈ ਰਹੇ, ਤਾਂ ਗੁੱਡ ਕੋਲੇਸਟ੍ਰੋਲ ਨਹੀਂ ਬਣੂਗਾ।
ਹੂੰ ਕਿਉਂਕਿ ਲੋਕਾਂ ਨੂੰ ਇੱਕ ਪਤਲੇ ਰਹਿਣ ਦੀ ਤੇ ਉਹ ਇੱਕ ਹੋੜ ਲੱਗੀ
ਹੋੜ ਲੱਗੀ ਹੋਈ ਆ। ਲੇਡੀਜ਼ ਦੇ ਵਿੱਚ ਵੀ ਸੈਕਸ ਹਾਰਮੋਨ ਤਾਂ ਹੀ ਬਣਨਗੇ ਜੋ ਗੁੱਡ ਕੋਲੇਸਟ੍ਰੋਲ ਲਊਗੀ ਤਾਂ।
ਅੱਛਾ, ਇਹ ਬਦਲਾਅ ਲੇਡੀਜ਼ ਤੇ ਬੰਦੇ ਚ ਆਇਆ,
ਦੋਨਾਂ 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 ਚ ਆਇਆ। ਕੁਝ ਸਾਰੀ ਮੈਡੀਕਲ ਸੁਸਾਇਟੀ ਨੇ ਐਂਟੀ ਫੈਟ ਕੀਤਾ ਉਹਨੂੰ। ਸੈਕਸ ਹਾਰਮੋਨ ਇਹ ਜਨਰਲੀ ਕਿਹਾ ਜਾਂਦਾ ਹੈ ਕਿ ਜਿਹੜੇ ਲੋਕਾਂ ਨੇ ਯੋਗ ਦੇ ਰਸਤੇ ਜਾਣਾ ਹੈ, ਜਿਨ੍ਹਾਂ ਲੋਕਾਂ ਨੇ ਪਰਮਾਤਮਾ ਦੇ ਰਸਤੇ ਜਾਣਾ ਹੈ, ਉਹ ਫੈਟ ਨਾ ਲੈਣ, ਕਿਉਂਕਿ ਉਹਨਾਂ ਨੇ ਸੈਕਸ ਦੇ ਪ੍ਰਤੀ ਸੈਕਸ ਨੂੰ ਦਬਾਉਣਾ ਹੈ। ਤੇ ਉਹ ਜੇ ਉਹ ਘਿਓ ਮਾਤਰਾ 'ਚ, ਦੁੱਧ ਜ਼ਿਆਦਾ ਮਾਤਰਾ 'ਚ ਲੈਣਗੇ ਜਾਂ ਮੀਟ ਜ਼ਿਆਦਾ ਮਾਤਰਾ 'ਚ ਲੈਣਗੇ, ਫੈਟ ਵਾਲੀਆਂ ਚੀਜ਼ਾਂ ਲੈਣਗੇ, ਤਾਂ ਉਹ ਸੈਕਸ ਹਾਰਮੋਨ ਜ਼ਿਆਦਾ ਬਣਨਗੇ, ਉਹਨਾਂ ਦੀ ਭਗਤੀ ਦੀ ਰਸਤੇ ਨੂੰ ਰੋਕੇਗਾ। ਲੇਕਿਨ ਜਿਹੜਾ ਗ੍ਰਸਤ ਜੀਵਨ ਜਿਉਣਾ ਚਾਹੁੰਦਾ ਉਸ ਨੂੰ ਇਹ ਚੀਜ਼ਾਂ ਲੈਣੀਆਂ ਪੈਣਗੀਆਂ। ਤੇ ਜਿਹੜੀ ਫੂਡ ਸੀ, ਫੂਡ ਨੇ ਵੀ ਬਹੁਤ ਇੰਪੈਕਟ ਕੀਤਾ ਉਹਦੇ ਤੇ, ਔਰ ਇਸ ਜਿਹੜੀ ਐਂਟੀ ਫੈਟ ਸੁਸਾਇਟੀ ਡਿਵੈਲਪ ਕੀਤੀ ਜਿਹੜੀ, ਉਹਨੇ ਵੀ ਸਾਡੇ ਕਲਚਰ ਤੇ ਬਹੁਤ ਇੰਪੈਕਟ ਕੀਤਾ। ਉਹਦੀ ਥਾਂ ਤੇ ਕਿਹੜਾ ਆਇਆ ਫੂਡ? ਕਾਰਬੋਹਾਈਡਰੇਟ ਆਇਆ। ਉਹਨੇ ਊਂ ਤਾਂ ਮੋਟਾ ਕੀਤਾ ਬੰਦੇ ਨੂੰ, ਕਾਰਬੋਹਾਈਡਰੇਟ ਕੀ ਕਰਦਾ? ਮੋਟਾ ਕਰਦਾ, ਲੇਕਿਨ ਅੰਦਰੋਂ ਖੋਖਲਾ ਕਰਦਾ। ਜਿਹੜੀ ਫੈਟ ਹੈ ਉਹ ਅੰਦਰੋਂ ਜੁੱਸਾ ਬਣਾਉਂਦੀ ਹੈ, ਹਨਾ? ਤਾਂ ਘਿਓ ਜਿਹੜਾ ਖਾਂਦੇ ਸੀ ਪਹਿਲਾਂ ਲੋਕ, ਅੱਧਾ ਅੱਧਾ ਕਿਲੋ ਘਿਓ ਪੀ ਜਾਂਦੇ ਸੀ, ਤਾਂ ਸਪਰਮ ਕਾਊਂਟ ਵੀ ਉਹਨੇ ਸੀ ਉਹਨਾਂ ਇੱਕ ਸੌ ਬਾਰਾਂ ਤੱਕ ਪਏ ਸੀ ਉਹਨਾਂ ਦੇ। ਹੁਣ ਜਿਹੜੇ ਘਟ ਕੇ ਪੈਂਤੀ ਤੇ ਬਾਰਡਰ ਲਾਈਨ ਤੇ ਖੜੇ ਆ। ਤੇ ਇਸ ਕਰਕੇ ਮੈਕਸਿਮਮ ਲੋਕਾਂ ਨੂੰ ਪਹਿਲਾਂ ਹੁੰਦਾ ਸੀ ਕਿ ਪਿੰਡ 'ਚ ਇੱਕ ਅੱਧਾ ਬੇਲਾ ਦਾ ਜੋੜਾ ਸੀ, ਹੁਣ ਜਿਹੜੇ ਆ ਆਮ ਪੈਂਤੀ ਤੋਂ ਚਾਲੀ ਦੇ ਬੇਲਾ ਦੇ ਆਮ ਨੇ। ਉਹਨਾਂ ਜਿਹੜੇ ਅਫੋਰਡ ਕਰ ਸਕਦੇ ਆ, ਪੰਜ ਸੱਤ ਲੱਖ ਦੇ ਸਕਦੇ, ਉਹ ਆਈਵੀਐਫ ਦਾ ਸਹਾਰਾ ਲੈ ਰਹੇ ਆ।
ਜਿਹੜੇ ਹੋਰ ਜ਼ਿਆਦਾ ਕਰਦੇ ਉਹ ਅੱਠ ਦਸ ਲੱਖ ਦੇ ਵਧੀਆ ਆਈਵੀਐਫ ਸੈਂਟਰ ਦਾ ਸਹਾਰਾ ਲੈ ਰਹੇ ਆ। ਲੇਕਿਨ ਆਈਵੀਐਫ ਸੈਂਟਰ ਦਾ ਵਰਤਾਰਾ ਤੁਸੀਂ ਜੇ ਦੋ ਹਜ਼ਾਰ ਦੀ ਗੱਲ ਕਰੋਗੇ ਤਾਂ ਮਾਲਵੇ 'ਚ ਸਿਰਫ ਲੁਧਿਆਣੇ 'ਚ ਹੁੰਦਾ ਸੀ।
ਹੂੰ
ਉਹ ਲੋਕਾਂ ਨੂੰ ਸਮਝ ਨਹੀਂ ਆਉਂਦੀ ਸੀ ਇਹ ਹੈ ਕੀ, ਸੋਫਤੀ ਕਰਕੇ ਕੁਝ ਲਿਖਿਆ ਹੁੰਦਾ ਸੀ, ਐਡ ਆਉਂਦੀ ਹੁੰਦੀ ਸੀ ਉਹਦੀ, ਤੇ ਲੋਕਾਂ ਨੂੰ ਸਾ- ਸਾਡੇ ਵਰਗੇ ਜੋ ਪੜ੍ਹਦੇ ਹੁੰਦੇ ਸੀ, ਸਾਨੂੰ ਸਮਝ ਨਹੀਂ ਆਉਂਦਾ ਸੀ ਯਾਰ ਇਹ ਕੀ ਚੀਜ਼ ਹੁੰਦੀ ਯਾਰ, ਕਿਉਂ ਐਡ ਕਰਦੇ ਆ।
ਹੂੰ
ਲੇਕਿਨ ਉਹ ਉਹ ਵਰਤਾਰਾ ਹੁਣ ਹਰ ਸ਼ਹਿਰ 'ਚ ਚਾਰ ਚਾਰ ਪੰਜ ਪੰਜ ਆਮ ਖੋ ਹੋ ਗਏ, ਆਈਵੀਐਫ ਸੈਂਟਰ ਕਾਮਨ ਹੁੰਦੇ ਜਾ ਰਹੇ ਆ।
ਹੂੰ
ਔਰ ਆਈਵੀਐਫ ਸੈਂਟਰ ਜਿਹੜੇ ਕਾਮਨ ਹੋਣ ਦਾ ਇਸ਼ਾਰਾ ਕਰ ਰਹੇ ਆ ਕਿ ਤੁਹਾਡੀ ਆਉਣ ਵਾਲੀ ਜਿਹੜੀ ਸੁਸਾਇਟੀ ਹੈ ਹੁਣ ਖਤਰੇ 'ਚ ਹੈ, ਕਿਉਂਕਿ ਜਦੋਂ ਪ੍ਰਜਨਨ ਕਿਰਿਆ ਤੇ ਅਟੈਕ ਹੋ ਜਾਂਦਾ ਹੈ ਉਦੋਂ ਜਨਸੰਖਿਆ ਘਾਟੇ ਵੱਲ ਹੋ ਜਾਂਦੀ ਹੈ।
ਹੂੰ
ਇਸ ਕਰਕੇ ਜੇ ਤੁਸੀਂ ਜਨਸੰਖਿਆ ਵਾਈਜ਼ ਵੀ ਗੱਲ ਕਰੋਗੇ, ਪੰਜਾਬ ਦੀ ਜਿਹੜੀ ਜਨਸੰਖਿਆ ਪ੍ਰਤੀ ਮਾਦਾ ਇੱਕ ਪੁਆਇੰਟ ਚਾਰ ਹੈ।
ਇਹ ਪਹਿ- ਪਹਿਲਾਂ ਕਦੋਂ ਸੀ, ਕਿੰਨੀ ਸੀ ਇਹ?
ਇਹ ਅ, ਜਦੋਂ ਉੱਨੀ ਸੌ ਸੱਠ ਦੇ ਦਹਾਕੇ ਮਗਰ ਉਦੋਂ ਛੇ ਤਿੰਨ ਤੋਂ ਲੈ ਕੇ ਛੇ ਤੱਕ ਪਈ ਸੀ, ਇੱਕ ਮਾਦਾ ਮਗਰ ਤਿੰਨ ਤੋਂ ਛੇ ਬੱਚੇ ਸੀਗੇ। ਹੁਣ ਇੱਕ ਮਾਦਾ ਮਗਰ ਇੱਕ ਪੁਆਇੰਟ ਚਾਰ ਹੈ, ਜਿਹੜੀ ਕਿ ਹੈਲਦੀ ਸੁਸਾਇਟੀ ਵਾਸਤੇ ਦੋ ਪੁਆਇੰਟ ਇੱਕ ਚਾਹੀਦੀ ਹੈ।
ਨਹੀਂ, ਪਰ ਇਹਨੂੰ ਤਾਂ ਕਿਤੇ ਨਾ ਕਿਤੇ ਇਸ ਕਾਰਨ ਵੀ ਮੰਨਿਆ ਜਾਂਦਾ ਹੈ ਵੀ ਪਹਿਲਾਂ ਬੱਚੇ ਜ਼ਿਆਦਾ ਹੁੰਦੇ ਸੀ ਕਿਉਂਕਿ ਲੋਕਾਂ ਦਾ ਸੋਚ, ਹੁਣ ਥੋੜਾ ਜਿਹਾ ਮਾਡਰਨ ਸਿਸਟਮ ਹੋਣ ਕਰਕੇ।
ਇਹ ਵੀ ਇੱਕ ਕਾਰਨ, ਇਹ ਵੀ ਇੱਕ ਕਾਰਨ ਹੈ।
ਹੂੰ
ਦੂਸਰਾ ਕਿ ਪੈਦਾ ਕਰਨ ਦੀ ਕਪੈਸਿਟੀ ਵੀ ਨਹੀਂ ਹੈ।
ਹੂੰ
ਮਨੁੱਖ ਜਿਹੜਾ ਹੈ, ਉਹ ਹੈਲਦੀ ਬੱਚਾ ਪੈਦਾ ਕਰਨ ਦੀ ਕਪੈਸਿਟੀ ਨਹੀਂ ਹੈ। ਉਹ ਡਰਦਾ ਹੈ ਕਿ ਯਾਰ ਉਹ ਤਾਂ ਠੀਕ ਹੈ, ਹੁਣ ਦੋ ਬੱਚੇ ਹੋ ਗਏ, ਹੁਣ ਕਦੇ ਅਬਨੋਰਮਲ ਬੱਚਾ ਨਾ ਹੋ ਜੇ, ਕਿਉਂਕਿ ਅਬਨੋਰਮਲ ਬੱਚਿਆਂ ਦੀ ਸੰਖਿਆ ਵੀ ਉਹ ਤੇਜ਼ੀ ਨਾਲ ਵਧੀ ਹੈ।
ਹੂੰ ਹੂੰ ਹੂੰ
ਇਸ ਕਰਕੇ ਇਹ ਵੀ ਇੱਕ ਡਰ ਪੈਦਾ ਹੋ ਰਿਹਾ ਮਨੁੱਖ ਦੇ ਵਿੱਚ। ਇੱਕ ਹੋਰ ਜਿਹੜਾ ਟ੍ਰੈਂਡ ਹੋਇਆ ਕਿ ਜਿਹੜੀ ਏਜਿੰਗ ਜਿਹੜੀ ਹੈਗੀ ਆ, ਜਿਹੜੀ ਅਹ, ਬੱਚਾ ਪੈਦਾ ਕਰਨ ਦੀ ਜਿਹੜੀ ਉਮਰ ਹੈ, ਜਿਹੜੀ ਵਿਆਹ ਵਿਆਹ ਯੋਗ ਜਿਹੜੇ ਜੋੜੇ ਆ, ਉਹ ਅਠਾਈ ਤੋਂ ਤੀਹ ਤੋਂ ਬੱਤੀ ਸਾਲ ਬਾਅਦ ਜਾ ਕੇ ਵਿਆਹ ਕਰਵਾ ਰਹੇ ਆ।
ਹੂੰ
ਤਾਂ ਉਦੋਂ ਤੱਕ ਜਾ ਕੇ ਜਿਹੜੀ ਸੈਕਸ ਦੀ ਜਿਹੜੀ ਹੈਗੀ ਹੈ ਕਮਜ਼ੋਰੀਆਂ ਆਣੀਆਂ, ਉਹ ਆਮ ਹੋ ਜਾਂਦੀਆਂ। ਤੁਸੀਂ ਰੀਸ ਕਰ ਰਹੇ ਹੋ ਹਾਲੀਵੁੱਡ ਦੀ ਉਹਨਾਂ ਦੀ, ਲੇਕਿਨ ਉਹਨਾਂ ਦਾ ਡਾਈਟ ਸਟਾਈਲ ਤੇ ਤੁਹਾਡਾ ਡਾਈਟ ਸਟਾਈਲ, ਉਹਨਾਂ ਦਾ ਲਾਈਫ ਸਟਾਈਲ, ਤੁਹਾਡਾ ਲਾਈਫ ਸਟਾਈਲ ਟੋਟਲੀ ਡਿਫਰੈਂਟ ਹੈ।
ਹੂੰ
ਠੀਕ ਹੈ, ਇਸ ਲਈ ਆਈਡੀਅਲ ਉਮਰ ਜਿਹੜੀ ਸੀ ਏਜ ਦੀ ਅਹ, ਸ਼ਾਦੀ ਦੀ ਜਿਹੜੀ ਸੀਗੀ, ਉਹ ਟੱਪ ਚੁੱਕੀ ਹੁੰਦੀ ਹੈ। ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਜੈਨੇਟਿਕ ਬਿਮਾਰੀਆਂ ਵੀ ਆਉਂਦੀ, ਜੋ ਬੱਤੀ ਸਾਲ ਬਾਅਦ ਜੇਕਰ ਮਾਂ ਕੋਈ ਕਨਸੀਵ ਕਰੂਗੀ, ਉਹ ਚ ਪੂਰਾ ਚਾਂਸ ਰਹਿੰਦਾ ਕਿ ਬੱਚੇ ਚ ਅਬਨੋਰਮੈਲਿਟੀ ਆ ਸਕਦੀ ਹੈ।
ਹੂੰ। ਹੂੰ
ਔਰ ਖਾਸ ਕਰਕੇ ਡਾਊਨ ਸਿੰਡਰੋਮ ਬੱਚੇ ਤੇਤੀ ਤੋਂ ਚੌਂਤੀ ਸਾਲ ਬਾਅਦ ਜ਼ਿਆਦਾ ਚਾਂਸ ਰਹਿੰਦਾ, ਉਹਨਾਂ 'ਚ ਡਾਊਨ ਸਿੰਡਰੋਮ ਬੱਚਿਆਂ ਦੀ ਸੰਖਿਆ ਵੱਧ ਜਾਂਦੀ ਹੈ।
ਹੂੰ ਹੂੰ
ਤਾਂ ਇਹ ਜਿਹੜੀ ਰੀਪਰੋਡਕਟਿਵ ਹੈਲਥ ਜਿਹੜੀ ਹੈ, ਇਹ ਚ ਮਲਟੀਪਲ ਸੋਸ਼ਲ ਵੀ ਨੇ, ਜਿਹੜੀ ਅਵੇਅਰਨੈਸ ਵੀ ਦੀ ਘਾਟ ਵੀ ਹੈਗੀ ਹੈ, ਇੱਕ ਸਟ੍ਰੈਸ ਬਹੁਤ ਵੱਡਾ ਕਾਰਨ ਹੈ।
ਹੂੰ ਹੂੰ
ਸਟ੍ਰੈਸ ਓਵਰਆਲ ਸੁਸਾਇਟੀ, ਜਿਹੜੀ ਨਿਊਕਲੀਅਰ ਸੁਸਾਇਟੀ ਹੋ ਗਈ ਸਾਡੀ, ਸਟ੍ਰੈਸ ਵੱਧ ਗਿਆ, ਫਾਈਨੈਂਸ਼ੀਅਲ ਵੀ ਇੱਕ ਕਾਰਨ ਬਣਦੇ ਜਾ ਰਿਹਾ ਔਰ ਇੱਕ ਜਿਹੜਾ ਫੂਡ ਜਿਹੜਾ ਸਾਡਾ ਹੈਲਦੀ ਨਹੀਂ ਰਿਹਾ ਔਰ ਐਨਵਾਇਰਮੈਂਟ ਸਾਡਾ ਦਿਨੋਂ ਦਿਨ ਪੋਲਿਊਟ ਹੁੰਦਾ ਜਾ ਰਿਹਾ।
ਹੂੰ ਕੋਈ ਅੰਕੜੇ ਵੀ ਸਾਹਮਣੇ ਆਏ ਆ ਵੀ ਜਿਹਦੇ ਕਰਕੇ ਇਹ ਲੱਗਦਾ, ਪਤਾ ਲੱਗਦਾ ਹੈ ਵੀ ਵਾਕਈ ਇੰਨੇ ਪਰਸੈਂਟ ਲੋਕ ਹੈ ਜਿਹੜੇ ਉਹ ਬੱਚੇ ਪੈਦਾ ਕਰਨ ਦੀ ਜਿਹੜੀ ਸਮਰੱਥਾ ਘਟ ਰਹੀ ਹੈ, ਕੋਈ ਉਸ ਨੂੰ ਲੈ ਕੇ?
ਦੇਖੋ, ਇਸ ਤਰ੍ਹਾਂ ਅੰਕੜੇ ਜਿਹੜੇ ਇਹਨੂੰ ਪੈਦਾ ਕ- ਅਹ ਜਿਹੜੇ ਲੈਣੇ ਬਹੁਤ ਔਖੇ ਆ, ਕਿਉਂਕਿ ਇਹ ਕੰਮ ਜਿਹੜਾ ਸਰਕਾਰਾਂ ਦਾ ਹੁੰਦਾ ਕਿ ਉਹ ਮੈਪਿੰਗ ਕਰਾਉਣ, ਹਨਾ, ਮਹਾਮਾਰੀ ਇੱਕ ਮਾ- ਅਹ ਦਾ ਮੈਪਿੰਗ ਕਰਾਈ ਜਾਵੇ ਪੂਰੇ ਪੰਜਾਬ ਦੀ, ਉਹਨੂੰ ਐਪੀਡੈਮੀਓਲੋਜੀਕਲ ਸਟੱਡੀ ਕਹਿੰਦੇ ਆ ਅਸੀਂ ਉਹਨੂੰ, ਮੈਪਿੰਗ ਹੋਵੇ।
ਹੂੰ ਹੂੰ ਹੂੰ।
ਪਰ ਉਹ ਉਸ ਪਾਸੇ ਇਤੀ ਸਰਕਾਰ ਨੇ ਕੋਈ ਕਦਮ ਨਹੀਂ ਉਠਾਇਆ ਕਿ ਇਸ ਨੂੰ ਕਾਰਨ ਜਾਣੇ ਜਾਣ, ਕਿਉਂ ਬਿਮਾਰੀਆਂ, ਅਲੱਗ-ਅਲੱਗ ਬਿਮਾਰੀਆਂ, ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ ਔਰ ਕਿਵੇਂ ਵੱਧ ਰਹੀਆਂ ਨੇ।
ਹੂੰ
ਇਹ ਬਹੁਤ ਵੱਡਾ ਵਿਸ਼ਾ ਹੈ।
ਹੂੰ
ਪਰ ਉਹ ਤੋਂ ਆਂਕੜੇ ਤੁਸੀਂ ਸਿੰਪਲ ਲਗਾ ਸਕਦੇ ਹੋ ਕਿ ਕਿਸੇ ਵੀ ਮੈਡੀਕਲ ਦੀ ਦੁਕਾਨ ਤੇ ਜਾ ਕੇ ਖੜ ਜਾਓ ਸ਼ਾਮ ਦੇ ਟਾਈਮ ਤੇ, ਜਾ ਕੇ ਇੱਕ ਗੋਲੀ ਮੰਗਣੀ, ਇੱਕ ਗੋਲੀ ਦੇਈ, ਔਰ ਮੈਡੀਕਲ ਵਾਲਾ ਵੀ ਸਮਝਦਾ ਹੁੰਦਾ ਵੀ ਕਿਹੜੀ ਗੋਲੀ, ਇੱਕ ਗੋਲੀ ਦਾ ਇਸ਼ਾਰਾ ਉਹਦਾ, ਇੱਕ ਦਿਓ, ਤਾਂ ਉਹਨੂੰ ਵੀ ਸਮਝਦਾ ਇੱਕ ਕਿਹੜੀ ਚਾਹੀਦੀ ਹੈ।
ਹੂੰ ਹੂੰ ਹੂੰ
ਇਸ ਟਾਈਮ ਤੇ ਸੈਕਸ ਕਰਨਾ ਇੱਕ ਨੌਜਵਾਨ ਮਨੁੱਖ ਲਈ ਇੱਕ ਚੈਲੰਜ ਬਣਦਾ ਜਾ ਰਿਹਾ ਹਨਾ।
ਹੂੰ
ਔਰ ਉਹ ਉਹਦੇ ਚੋਂ ਤੁਸੀਂ ਜੇ ਦੂਸਰਾ ਅੰਕੜਾ ਇੱਕ ਮੈਡੀਕਲ ਤੋਂ ਲੈ ਸਕਦੇ ਹੋ, ਮੈਡੀਕਲ ਵਾਲਿਆਂ ਤੋਂ ਪੁੱਛੋਗੇ ਤੁਸੀਂ, ਉੱਥੋਂ ਆਈਡੀਆ ਮਿਲ ਸਕਦਾ ਤੁਹਾਨੂੰ। ਸ਼ਾਮ ਨੂੰ ਦੂਜਾ ਤੁਹਾਡੇ ਲੈਬੋਰੇਟਰੀ ਤੋਂ ਪਤਾ ਲੱਗ ਜਾਊਗਾ ਕਿ ਸਪਰਮ ਰੇਟ ਕਿੰਨੇ ਘਟ ਰਹੇ ਆ।
ਹੂੰ
ਹੁਣ ਸਪਰਮ ਰੇਟ ਜਿਹੜਾ ਹੈ ਉਹ ਬਹੱਤਰ ਵਾਲਾ ਤਾਂ ਕਿਸੇ ਕਿਸੇ ਦਾ ਆ ਰਿਹਾ।
ਹੁਣ ਕਿੰਨੇ ਰਹਿ ਗਏ ਆਮ?
ਹੁਣ ਚਾਲੀ ਤੇ ਪੈਂਤੀ ਤੋਂ ਚਾਲੀ ਚ ਜਿਹੜੇ ਬਾਰਡਰ ਲਾਈਨ ਚਾਹੀਦੀ ਉੱਥੇ ਖੇਡ ਰਹੇ ਆ ਨੌਜਵਾਨ ਜਿਹੜੇ ਹਾਂ ਮਿਨੀਮਮ ਜਿੱਥੇ ਚਾਹੀਦਾ ਹਾਂ, ਔਰ ਦੋ ਹਜ਼ਾਰ ਪੰਜਾਹ ਤੱਕ ਆਈਡੀਆ ਕਿ ਪੰਜਾਬੀ ਜਿਹੜੇ ਆ ਨਾਰਮਲ ਪ੍ਰਕਿਰਿਆ ਨਾਲ ਬੱਚੇ ਕਨਸੀਵ ਕਰਨ ਦੇ ਉਹ ਯੋਗ ਨਹੀਂ ਰਹਿਣਗੇ।
ਹੂੰ ਮਿਨੀਮਮ ਜਿੱਥੇ ਮਤਲਬ ਉਹ ਮੈਕਸਿਮਮ ਰਹਿ ਗਏ ਹੁਣ। ਹੂੰ ਬਹੁਤ ਵੱਡੀ ਚੁਣੌਤੀ ਪੰਜਾਬ ਨੂੰ
ਪੰਜਾਬ ਲਈ ਉਹ ਤਾਂ ਜਿੱਥੇ ਗ੍ਰੀਨ ਰੈਵੋਲੂਸ਼ਨ ਨੇ ਪੈਰ ਪਸਾਰਿਆ ਉੱਥੇ ਸਾਰੇ ਪਾਸੇ ਇਹੀ ਚੁਣੌਤੀਆਂ ਆ ਰਹੀਆਂ।
ਹੂੰ
ਪਹਿਲਾਂ ਇਹ ਜਿਹੜੇ
ਕੀ ਹੱਲ ਕੀ ਹੋਣੇ ਚਾਹੀਦੇ ਜੀ ਇਹਨੂੰ ਲੈ ਕੇ?
ਹੱਲ ਜਿਹੜੇ ਆ ਉਹ ਅਵੇਅਰਨੈਸ ਜਿਹੜੀ ਹੈਗੀ ਹੈ, ਸਾਨੂੰ ਆਰਗੈਨਿਕ ਜਿਹੜੀ ਕਿਚਨ ਗਾਰਡਨਿੰਗ ਵਾਲੇ ਪਾਸੇ ਵਧਣਾ ਚਾਹੀਦਾ।
ਹੂੰ
ਜਿਹੜਾ ਯੂਰਪ ਨੇ ਹੁਣ ਦੁਬਾਰਾ ਇੱਕ ਉੱਥੋਂ ਦੀ ਐਨਟੀਏ ਨੇ ਇੱਕ ਦੁਬਾਰਾ ਸੰਦੇਸ਼ ਦਿੱਤਾ ਕਿ back to the natural farming.
ਹੂੰ
ਹਨਾ, ਤੁਸੀਂ ਘਰ ਘੱਟੋ ਘੱਟ ਖਾਣ ਯੋਗ ਚੀਜ਼ਾਂ ਆਪਦੇ ਘਰੇ ਉਗਾਓ।
ਹੂੰ ਤਾਂ ਉਹਦੇ ਵੱਲ ਪੰਜਾਬ ਨੂੰ ਵਾਪਸ ਆ ਜਿਹੜਾ
ਵਾਪਸ ਆਣ ਮੁੜਨਾ ਚਾਹੀਦਾ। ਹਰ ਘਰ ਦੇ ਵਿੱਚ ਇੰਨੀ ਕੋਈ ਸੌਖੀ ਨਹੀਂ, ਇੱਕ ਘਰ ਦੀ ਨਿਊਕਲੀਅਰ ਫੈਮਿਲੀ ਉਹਦੇ ਲਈ ਜੇ ਚਾਰ ਪੇਟੀਆਂ ਵੀ ਰੱਖ ਲੈਣ ਉਹ 'ਚ ਹੀ ਆਪਦੇ ਜੋਗੀ ਸਬਜ਼ੀ ਬਣ ਸਕਦੀ ਹੈ।
ਹੂੰ
ਜਿੰਨਾ ਤੁਸੀਂ ਸਬਜ਼ੀ ਉਹ ਤੋਂ ਜ਼ਹਿਰ ਰਹਿਤ ਖਾਣਾ ਖਾਓਗੇ, ਜਿੰਨਾ ਲੋਕਲੀ ਅਵੇਲੇਬਲ ਫਰੂਟ ਖਾਓਗੇ, ਜਿਹੜਾ ਤੁਹਾਨੂੰ ਲੋਕਲ ਅਵੇਲੇਬਲ ਹੈ।
ਹੂੰ
ਮੰਨ ਲਓ ਜੇ ਅਬੋਹਰ ਵਾਲੇ ਲੋਕ ਹੈ ਤਾਂ ਉਹਨਾਂ ਨੂੰ ਜੇ ਕਿੰਨੂ ਮਿਲਦਾ ਕਿੰਨੂ ਖਾਣਾ ਚਾਹੀਦਾ, ਜੇ ਮੋਗੇ ਵਾਲੇ ਲੋਕਾਂ ਨੂੰ ਉੱਥੇ ਅਮਰੂਦ ਮਿਲਦਾ ਉਹਨੂੰ ਅਮਰੂਦ ਖਾਣਾ ਚਾਹੀਦਾ।
ਹੂੰ ਮਤਲਬ ਇਹ ਨਹੀਂ ਵੀ ਹਿਮਾਚਲ ਵਾਲੇ ਸੇਬ ਵੱਲ ਭੱਜ ਗਏ।
ਨਹੀਂ ਨਹੀਂ, ਜਿੰਨਾ ਫੂਡ ਡਰੇਨ ਹੋ ਕੇ ਆਊਗਾ, ਜਿੰਨਾ ਲੰਬਾ ਟਰੈਵਲ ਕਰਕੇ ਆਊਗਾ, ਉਹਨੇ ਉਹਦੀ ਨਿਊਟ੍ਰੀਸ਼ਨਲ ਵੈਲਿਊ ਘਟੂਗੀ ਉਹਦੀ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਬਾਈ।